ਨਿਭ ਜੇ ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਸਾਡੀ ਪੀਰਾਂ ਨਾਲ ਮੁਰੀਦਾਂ ਦੀ।
ਨਿਭ ਜੇ ਵਾਹਿਗੁਰੂ, ਨਿਭ ਜੇ ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ, ਨਿਭ ਜੇ ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਸਾਡੀ ਪੀਰਾਂ ਨਾਲ। ਨਿਭ ਜੇ ਵਾਹਿਗੁਰੂ, ਨਿਭ ਜੇ, ਨਿਭ ਜੇ ਵਾਹਿਗੁਰੂ। ਮਾਂ ਗੁਜਰੀ ਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ, ਆਪ ਜੀ ਦੀ ਤਾਂ ਨਿਭ ਗਈ ਹੈ, ਸਾਡੀ ਵੀ ਨਿਭ ਗਈ। ਫਿਰ ਮਾਤਾ ਨਾਨਕੀ ਨੇ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਪੂਜਨੀਕ ਮਾਤਾ। ਤੇ ਗੁਰੂ ਪਿਆਰਿਓ, ਮਾਤਾ ਨਾਨਕੀ ਕਹਿੰਦੇ, ਜ਼ਾਲਮਾਂ ਨੇ ਜ਼ੋਰ ਲਾ ਲਿਆ, ਮੇਰੇ ਪੁੱਤਰ ਦੀ ਮੁਸਕਾਨ ਨਹੀਂ ਖੋਹ ਸਕੇ, ਜ਼ੋਰ ਲਾ ਲਿਆ। ਫਿਰ ਗੁਰੂ ਪਿਆਰਿਓ, ਸਤਿਗੁਰਾਂ ਦਾ ਸੀਸ ਅਗਨ ਭੇਟ ਕੀਤਾ ਗਿਆ। ਗੋਬਿੰਦ ਰਾਏ ਸੰਗਤਾਂ ਦੇ ਇਕੱਠ ਦੇ ਵਿੱਚ ਕਹਿੰਦੇ, ਜਾ ਕੋਈ ਹਾਂ ਦਾ ਨਾਰਾ ਮਾਰਨ ਵਾਲਾ ਨਹੀਂ ਸੀ, ਕੋਈ ਨਹੀਂ ਦਿਸਿਆ ਉੱਥੇ ਸਿੱਖ। ਮਹਾਰਾਜ, ਸੰਗਤਾਂ ਦਾ ਇਕੱਠ ਤਾਂ ਬੜਾ ਸੀ, ਦੋਦੀਆਂ ਵਾਲੇ, ਧੋਤੀਆਂ ਵਾਲੇ, ਬੋਦੀਆਂ ਸਿਰਾਂ ਤੇ ਧੋਤੀਆਂ ਨੇ, ਅਨੇਕਾਂ ਸੰਗਤ ਖੜੀ ਹੈ, ਪਰ ਮਹਾਰਾਜ ਕਿਸੇ ਦੀ ਪਛਾਣ ਪਹਿਚਾਨ ਨਹੀਂ ਸੀ ਆਉਂਦੀ। ਆਖੋ ਸਤਨਾਮ। ਇਹ ਜੈਤੇ ਨਾਲ ਵਚਨ ਕਰਦੇ ਨੇ ਪਾਤਸ਼ਾਹ, 9 ਸਾਲ ਦੀ ਉਮਰ ਹੈ ਹਜੇ।
ਜੈਤਿਆ, ਤੇਰੀ ਧੰਨ ਕੁਰਬਾਨੀ ਹੈ, ਤੂੰ ਮੇਰੇ ਪਿਤਾ ਦੇ ਸੀਸ ਨੂੰ ਅਨੰਦਪੁਰ ਲੈ ਕੇ ਆਇਆ। ਪਿਆਰ ਦੇ ਬਚਨ ਕਰਦਿਆਂ, ਜੈਤਿਆ ਸਮਾਂ ਆਊ, ਮੈਂ ਇੱਕ ਐਸੀ ਕੌਮ ਸਾਜੂੰਗਾ, ਐਸਾ ਪੰਥ ਸਾਜੂੰਗਾ, ਜਿਹੜਾ ਲੱਖਾਂ ਵਿੱਚ ਪਿਆ ਦਿਸੇਗਾ, ਐਸਾ ਮੈਂ ਸਾਜੂ ਖਾਲਸਾ। ਲੱਖਾਂ ਵਿੱਚ ਪਿਆ ਭਾਈ ਦਿਸੂਗਾ, ਐਸਾ ਮੈਂ ਸਾਜੂ ਖਾਲਸਾ। ਪਿਆ ਭਾਈ ਦਿਸੂਗਾ, ਐਸਾ ਮੈਂ
ਸਾਜੂ ਖਾਲਸਾ।
ਜਿਹੜਾ ਲੱਖਾਂ ਵਿੱਚ ਪਿਆ ਭਾਈ,
ਐਸਾ ਮੈਂ
ਸਾਜੂ ਖਾਲਸਾ। ਗੋਬਿੰਦ ਕਹਿੰਦੇ, ਜੈਤਿਆ ਸਮਾਂ ਆਊ, ਮੈਂ ਕਿ ਆਪਣੇ ਖਾਲਸੇ ਨੂੰ ਐਸੀ ਪਹਿਚਾਣ ਦੇਵਾਂਗਾ, ਲੱਖਾਂ ਦੇ ਇਕੱਠਾਂ ਦੇ ਵਿੱਚ ਮੇਰਾ ਖਾਲਸਾ ਵੱਖਰਾ ਦਿਸਿਆ ਕਰੂਗਾ। ਫਿਰ ਮਹਾਰਾਜ ਨੇ ਆਪਣੀਆਂ ਦੋਨੇ ਬਾਹਾਂ, ਜਿਵੇਂ ਆਪਾਂ ਕਿਸੇ ਨੂੰ ਪਿਆਰ ਭਰੀ ਗਲਵੱਕੜੀ ਚ ਲੈਂਦੇ ਆ ਨਾ, ਏਦਾਂ ਗੁਰੂ ਪਿਆਰੇ ਸਤਿਗੁਰਾਂ ਨੇ ਬਾਹਾਂ ਖਿਲਾਰ ਲਈਆਂ। ਜੈਤੇ ਨੂੰ ਕਹਿੰਦੇ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ।
ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ।
ਕੀਤਾ ਮਹਾਰਾਜ ਨੇ ਭਾਈ ਜੈਤੇ ਘੁੱਟ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਕਹਿੰਦੇ, ਰੰਗਰੇਟਾ ਗੁਰੂ ਕਾ ਬੇਟਾ। ਜੈਤਿਆ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ।
ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ।
ਛਾਤੀ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ
ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ, ਗੁਰਾਂ ਨੇ ਸਿੱਖ ਪਿਆਰਾ, ਸੀਨੇ ਨਾਲ ਲਾ ਲਿਆ ਗੁਰਾਂ ਨੇ ਸਿੱਖ ਪਿਆਰਾ।
ਕਲਗੀਧਰ ਪਾਤਸ਼ਾਹ 9 ਸਾਲ ਦੀ ਉਮਰ ਆ, ਗੋਬਿੰਦ ਰਾਏ ਨੇ ਘੁੱਟ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਕਹਿੰਦੇ, ਰੰਗਰੇਟਾ ਗੁਰੂ ਕਾ ਬੇਟਾ। ਜਿਵੇਂ ਬਾਬਾ ਬਿਧੀ ਚੰਦ ਨੂੰ ਛੇਵੇਂ ਪਾਤਸ਼ਾਹ ਕਹਿੰਦੇ, ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਭਾਵ ਛਾਤੀ ਨਾਲ ਪਾਤਸ਼ਾਹ ਨੇ ਲਾ ਕੇ ਜੈਤੇ ਨੂੰ, ਜੈਤਿਆ ਤੂੰ ਬਹੁਤ ਵੱਡੀ ਕੁਰਬਾਨੀ ਕੀਤੀ। ਉਧਰ ਲੱਖੀ ਸ਼ਾਹ ਵਣਜਾਰਾ ਸਤਿਗੁਰਾਂ ਦੀ ਧੜ ਦਾ ਸੰਸਕਾਰ ਆਪਣੇ ਘਰ ਦੇ ਵਿੱਚ ਲੈ ਗਿਆ, ਗੱਡੇ ਦੇ ਵਿੱਚ ਰੱਖ ਕੇ ਤੇ ਘਰ ਨੂੰ ਹੀ ਅੱਗ ਲਾਤੀ ਸੀ ਸਿੱਖ ਨੇ। ਜਦੋਂ ਘਰ ਨੂੰ ਅੱਗ ਲਾਤੀ ਨਾ, ਬਾਹਰ ਖੜ ਗਏ ਨੇ, ਹੱਥ ਜੋੜੇ ਨੇ, ਇੱਕੋ ਹੀ ਆਪਣੇ ਮੁਖ ਦੇ ਵਿੱਚੋਂ ਕਹਿ ਰਹੇ ਨੇ, ਮਹਾਰਾਜ ਤੈਂ ਸਿੱਖ ਦੀ ਰੱਖ ਲਈ, ਤੇ ਰੱਖ ਲਈ ਮਹਾਰਾਜ। ਆਸ ਪੜੋਸੀ ਇਕੱਠੇ ਹੋ ਗਏ, ਲੱਖੀ ਸ਼ਾਹ ਵਣਜਾਰਾ ਤੇਰਾ ਘਰ ਸੜ ਗਿਆ, ਤੂੰ ਕਹਿ ਰਿਹਾ ਮੇਰੀ ਰੱਖ ਲਈ, ਉਹ ਤੇਰਾ ਘਰ ਸੜ ਕੇ ਸਵਾਹ ਹੋ ਗਿਆ। ਲੱਖੀ ਸ਼ਾਹ ਵਣਜਾਰਾ ਕਹਿੰਦਾ, ਓਏ ਭਲਿਓ ਲੋਕੋ, ਮੇਰਾ ਘਰ ਸੜਿਆ ਨਹੀਂ, ਮੇਰਾ ਘਰ ਆਬਾਦ ਹੋ ਗਿਆ। ਇਹ ਘਰ ਹੁਣ ਰਹਿੰਦੀ ਦੁਨੀਆ ਤੱਕ ਰਹੂਗਾ। ਆਖੋ ਸਤਨਾਮ। ਜਿੱਥੇ ਅੱਜ ਰਕਾਬਗੰਜ ਸਾਹਿਬ ਗੁਰਦੁਆਰਾ ਬਣਿਆ ਨਾ, ਇਹ ਲੱਖੀ ਸ਼ਾਹ ਵਣਜਾਰੇ ਦਾ ਘਰ ਸੀ। ਤੇ ਲੱਖੀ ਸ਼ਾਹ ਵਣਜਾਰਾ ਪਾਤਸ਼ਾਹ ਆਪਣੇ ਸਿੱਖ ਤੋਂ ਸੇਵਾ ਲਈ ਆ ਨਾ, ਤੇ ਪਿਆਰ ਦੇ ਵਿੱਚ ਹੀ ਪੜ੍ਹੀ ਜਾਂਦੇ ਸੀ। ਮਹਾਰਾਜ ਜੀ ਨੇ ਤੁਹਾਡੀ ਸਿੱਖੀ, ਤੁਸੀਂ ਹਿੰਦ ਧਰਮ ਦੀ ਖਾਤਰ ਆਪਣਾ ਬਲੀਦਾਨ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਤਾ, ਸਤੀ ਦਾਸ ਨੂੰ ਰੂੰ ਚ ਲਪੇਟ ਕੇ 5 ਮਣ ਰੂੰ ਲਪੇਟੀ ਸਰੀਰ ਨੂੰ ਸਾੜਤਾ, ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲਤਾ। ਮਹਾਰਾਜ ਤੁਸੀਂ ਉਹਨਾਂ ਵਰਗੇ ਬਣ ਤਾਂ ਨਹੀਂ ਸਕਦੇ। ਬਸ ਉਹਨਾਂ ਨੇ ਜਿਵੇਂ ਸਿੱਖੀ ਉਹਨਾਂ ਦੀ ਨਿਭ ਗਈ, ਸਾਡੀ ਵੀ ਨਿਭਾ ਲਈ, ਸਾਡੀ ਵੀ ਨਿਭਾਈ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ। ਸਾਡੀ ਵੀ ਨਿਭਾਈ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ। ਸਾਡੀ ਵੀ ਨਿਭਾਈ।